ਜੈ ਬਾਬਾ ਸ਼੍ਰੀ ਚੰਦਰ ਜੀ। ਦਾਨ, ਪੁੰਨ, ਸੇਵਾ, ਸਿਮਰਨ, ਇਹਨਾਂ ਵਿੱਚੋਂ ਜੇ ਆਪਣੇ 'ਚ ਸਾਰੇ ਗੁਣ ਨਹੀਂ ਤਾਂ ਇੱਕ ਗੁਣ ਹੋਵੇ। ਕਈ ਇਹ ਸਵਾਲ ਕਰਦੇ ਆ ਵੀ ਦਾਨ ਕਰਨ ਨੂੰ ਜਦੋਂ ਪੈਸੇ ਨਹੀਂ ਜਾਂ ਦਾਨ ਕਰਨ ਨੂੰ ਕੋਈ ਚੀਜ਼ ਨਹੀਂ, ਅਸੀਂ ਕਿੱਥੋਂ ਦਈਏ? ਤਾਂ ਸੇਵਾ ਕਰ ਲਓ। ਸੇਵਾ ਕਰਨ ਨੂੰ ਟਾਈਮ ਨਹੀਂ, ਦਾਨ ਕਰ ਲਓ। ਦੋਨੋਂ ਗੱਲਾਂ ਨਹੀਂ, ਤੁਹਾਡਾ ਸਰੀਰ ਨਹੀਂ ਚੱਲਦਾ, ਤੁਹਾਡੇ ਕੋਲੇ ਕੁਝ ਵੀ ਨਹੀਂ ਹੈ, ਤੁਸੀਂ ਨਾਮ ਜਪ ਲਓ, ਕਿਸੇ ਮੰਤਰ ਦਾ ਜਾਪ ਕਰ ਲਓ, ਮੂਲ ਮੰਤਰ ਦਾ ਜਾਪ ਕਰ ਲਓ, ਕੋਈ ਵੀ ਜਾਪ ਕਰ ਲਓ ਜਿੰਨਾ ਤੁਹਾਨੂੰ ਵਧੀਆ ਲੱਗਦਾ ਹੈ। ਤੁਹਾਡੇ ਕੋਲ ਗੁਰ ਮੰਤਰ ਹੈ, ਕੋਈ ਹੋਰ ਕਿਸੇ ਮੰਤਰ ਦਾ ਜਾਪ ਕਰਨਾ ਹੈ ਤਾਂ ਜਾਪ ਕਰ ਲਓ। ਜੇ ਦਾਨ ਕਰਾਂਗੇ ਤਾਂ ਉਹਦੇ ਨਾਲ ਜਿਹੜੀ ਚੈਨ ਹੈ ਉਹ ਬਣਦੀ ਰਹਿੰਦੀ ਹੈ ਆਪਣੀ। ਕੁਛ ਕਿਸੇ ਗਰੀਬ ਨੂੰ ਪ੍ਰਸ਼ਾਦਾ ਛਕਾਵਾਂਗੇ, ਕਿਸੇ ਫੱਕਰ ਸਾਧੂ ਨੂੰ ਪ੍ਰਸ਼ਾਦਾ ਛਕਾਵਾਂਗੇ, ਕਿਤੇ ਹੋਰ ਚੰਗੀ ਥਾਂ ਸੰਸਥਾਵਾਂ ਤੇ ਦਾਨ ਕਰਾਂਗੇ, ਮਦਦ ਕਰਾਂਗੇ, ਤਾਂ ਉਹ ਵੀ ਚੈਨ ਬਣ ਜਾਣੀ ਹੈ, ਤਰੱਕੀ ਦੇਣ ਦੀ ਚੈਨ ਬਣ ਜਾਣੀ ਹੈ। ਕਲਯੁਗ ਦੇ ਵਿੱਚ ਦਾਨ ਬਹੁਤ ਫਲਦਾ ਹੈ, ਸੇਵਾ ਦਾ ਪਤਾ ਨਹੀਂ ਕਿੰਨਾ ਫਲ ਹੈ। ਕਿਸੇ ਤੋਂ ਅਜੇ ਤੱਕ ਫਲ ਸੇਵਾ ਦਾ ਪਤਾ ਹੀ ਨਹੀਂ ਕਿੰਨਾ, ਇੰਨਾ ਜ਼ਿਆਦਾ ਫਲ ਹੈ। ਸੇਵਾ ਕਰਨੀ, ਲੰਗਰ ਦੀ ਸੇਵਾ ਕਰਨੀ, ਸਾਧੂਆਂ ਦੀ ਸੇਵਾ ਕਰਨੀ, ਗਊਆਂ ਦੀ ਸੇਵਾ ਕਰਨੀ, ਕਿਸੇ ਗਰੀਬ ਦੀ ਹੈਲਪ ਕਰਨੀ, ਚੰਗੀਆਂ ਸੰਸਥਾਵਾਂ ਤੇ ਸੇਵਾ ਕਰਨੀ, ਉਹਦਾ ਵੀ ਕੋਈ ਅੰਤ ਨਹੀਂ, ਉਹਦਾ ਵੀ ਫਲ ਪਤਾ ਨਹੀਂ ਕਿੰਨਾ ਜੁੜਨਾ ਹੈ, ਉਹ ਵੀ ਚੜ੍ਹਦੀ ਕਲਾ ਹੋ ਜੂ। ਦੋਨੋਂ ਨਹੀਂ ਕਰ ਸਕਦੇ, ਤੁਹਾਡੇ ਕੋਲੇ ਟਾਈਮ ਹੈਗਾ, ਫਿਰ ਸਿੱਧਾ ਹੀ ਹਿਸਾਬ ਹੈ, ਤਾਂ ਤੁਸੀਂ ਰਾਮ ਰਾਮ ਕਰੋ, ਵਾਹਿਗੁਰੂ ਵਾਹਿਗੁਰੂ ਕਰੋ, ਸੱਚੇ ਪਾਤਸ਼ਾਹ ਨੂੰ ਯਾਦ ਰੱਖੋ, ਕੋਈ ਮੰਤਰ ਦਾ ਜਾਪ ਕਰੋ। ਤਿੰਨੇ ਗੁਣ ਨਹੀਂ ਆਪਾਂ ਅਪਣਾ ਸਕਦੇ ਤਾਂ ਦੋ ਹੋਣ, ਦੋ ਨਹੀਂ ਤਾਂ ਇੱਕ ਹੋਵੇ ਤੇ ਤੁਹਾਡੀਆਂ ਚੜ੍ਹਦੀਆਂ ਕਲਾ ਹੋ ਜਾਂਦੀਆਂ। ਤੁਹਾਡੇ ਜਿੰਨੇ ਵੀ ਕੰਮ ਧੰਦੇ ਬੱਲੇ ਬੱਲੇ, ਪ੍ਰਮਾਤਮਾ ਆਪੇ ਸੱਚੇ ਪਾਤਸ਼ਾਹ ਕਿਰਪਾ ਕਰਨੀ ਸ਼ੁਰੂ ਕਰ ਦਿੰਦਾ ਹੈ। ਕੋਈ ਘਾਟਾ ਨਹੀਂ ਰਹਿੰਦਾ। ਤਿੰਨਾਂ ਦੇ ਵਿੱਚੋਂ ਜਿੰਨਾ ਕੁ ਤੁਸੀਂ ਕਰ ਸਕਦੇ ਹੋ, ਦਸਵਾਂ ਦਸੌਂਧ, ਇਹਦੇ 'ਚ ਕੋਈ ਜ਼ਰੂਰੀ ਨਹੀਂ ਵੀ ਜ਼ਿਆਦਾ ਕਰਨਾ ਹੈ। 200 ਰੁਪਿਆ ਕਮਾਉਂਦੇ ਹੋ, 20 ਰੁਪਏ ਕਰ ਦਿਓ, 1000 ਕਮਾਉਂਦੇ ਹੋ, ਉਸ ਹਿਸਾਬ ਦਾ ਕਰ ਦਿਓ, 2000 ਕਮਾਉਂਦੇ ਹੋ, 10, ਜਿਵੇਂ ਵੀ ਕੋਈ ਗਾਂਹ ਦੀ ਗਾਂਹ, ਗਾਂਹ ਦੀ ਗਾਂਹ, ਜਿਵੇਂ ਉਸ ਤਰ੍ਹਾਂ ਦੇ ਉਹ ਚੰਗੇ ਥਾਵਾਂ ਤੇ, ਸੰਸਥਾਵਾਂ ਤੇ ਦਾਨ ਕਰੂਗਾ। ਗਰੀਬਾਂ ਦੀ ਹੈਲਪ, ਗਊਆਂ ਦੀ ਹੈਲਪ, ਫੱਕਰਾਂ ਦੀ ਹੈਲਪ, ਜਿੰਨੀ ਵੀ ਆਪਾਂ ਕਰ ਸਕਦੇ ਆ, ਕੋਈ ਪੜ੍ਹਾਈ ਦੀ ਸੰਸਥਾ ਦੇ ਵਿੱਚ ਦਾਨ ਦੇ ਸਕਦੇ ਆ, ਤਾਂ ਬੱਲੇ ਬੱਲੇ ਹੋ ਜਾਂਦੀ ਹੈ। ਸਾਰੇ ਗ੍ਰਹਿ ਆਟੋਮੈਟਿਕ, ਸਾਰੇ ਦੇਵਤੇ ਤੁਹਾਡੇ ਵੱਲ ਹੋ ਜਾਂਦੇ ਆ ਜੀ। ਬੋਲ ਬਾਬਾ ਸ਼੍ਰੀ ਚੰਦਰ ਭਗਵਾਨ ਕੀ ਜੈ।